ਇਉਂ ਬਣੀਦਾ ਹੈ ਬ੍ਰਹਮ ਗਿਆਨੀ। ਇੱਕ ਸਮੇਂ ਧਿਆਨ ਸਿੰਘ ਦੀ ਕਚਹਿਰੀ ਲੱਗੀ ਹੋਈ ਸੀ। ਸਤਿਗੁਰੂ ਰਾਮ ਸਿੰਘ ਜੀ ਨੇ ਲੱਕੜੀਆਂ ਦੀਆਂ ਪੰਜ ਧੂਣੀਆਂ ਲਗਾਈਆਂ। ਚਾਰ ਧੂਣੀਆਂ ਦੇ ਵਿਚਕਾਰ ਪੰਜਵੀਂ ਧੂਣੀ ਲਗਾਈ। ਫਿਰ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਜਿਹੜਾ ਗਊ ਗਰੀਬ ਦੀ ਰੱਖਿਆ ਕਰੇਗਾ ਉਹ ਬਚੇਗਾ, ਬਾਕੀ ਕੋਈ ਨਹੀਂ ਬਚ ਸਕਦਾ। ਫਿਰ ਪੰਜਾਂ ਧੂਣੀਆਂ ਨੂੰ ਅੱਗ ਲਗਾ ਕੇ ਵਿਚਕਾਰ ਵਾਲੀ ਧੂਣੀ ਵਿੱਚ ਸਤਿਗੁਰੂ ਜੀ ਆ ਬੈਠ ਗਏ। ਪੰਜੋਂ ਧੂਣੀਆਂ ਨੇੜੇ ਨੇੜੇ ਸਨ। ਅੱਗ ਇੰਨੀ ਤੇਜ਼ ਹੋ ਗਈ ਕਿ ਸਤਿਗੁਰੂ ਰਾਮ ਸਿੰਘ ਜੀ ਅੱਗ ਵਿੱਚੋਂ ਨਜ਼ਰ ਨਹੀਂ ਆ ਰਹੇ ਸਨ। ਚਾਰੋਂ ਪਾਸੇ ਅੱਗ ਹੀ ਅੱਗ ਨਜ਼ਰ ਆ ਰਹੀ ਸੀ। ਸਭ ਨੇ ਸਮਝਿਆ ਹੁਣ ਸਤਿਗੁਰੂ ਜੀ ਨਜ਼ਰ ਨਹੀਂ ਆ ਰਹੇ, ਹੁਣ ਅੱਗ ਵਿੱਚ ਜਲ ਕੇ ਭਸਮ ਹੋ ਗਏ ਹਨ। ਸਭ ਇੱਕ ਦੂਸਰੇ ਵੱਲ ਵੇਖਣ, ਇਹ ਕੀ ਕੌਤਕ ਸਤਿਗੁਰੂ ਜੀ ਨੇ ਕੀਤਾ ਹੈ। ਇਹ ਕੌਤਕ ਨੂੰ ਵੇਖ ਕੇ ਸਭ ਹੈਰਾਨ ਹੋ ਗਏ। ਇਸ ਤਰ੍ਹਾਂ ਦਾ ਕੌਤਕ ਅੱਗੇ ਕਿਸੇ ਨੇ ਨਹੀਂ ਕੀਤਾ, ਨਾ ਕੋਈ ਕਰੇਗਾ। ਜਦੋਂ ਅੱਗ ਕੁਝ ਘਟ ਗਈ ਤਾਂ ਸੱਚੇ ਪਾਤਸ਼ਾਹ ਜੀ ਦਾ ਸਰੀਰ ਥੋੜ੍ਹਾ ਥੋੜ੍ਹਾ ਦਿਸਣਾ ਸ਼ੁਰੂ ਹੋ ਗਿਆ। ਫਿਰ ਜਿਉਂ-ਜਿਉਂ ਅੱਗ ਘਟਦੀ ਗਈ ਤਾਂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋਣੇ ਸ਼ੁਰੂ ਹੋ ਗਏ। ਜਦੋਂ ਸਤਿਗੁਰੂ ਜੀ ਅੱਗ ਵਿੱਚੋਂ ਬਾਹਰ ਨਿਕਲੇ ਤਾਂ ਸਤਿਗੁਰੂ ਜੀ ਨੇ ਬਚਨ ਕੀਤਾ, ਤੁਸੀਂ ਵੀ ਬ੍ਰਹਮ ਗਿਆਨੀ ਬਣੇ ਬੈਠੇ ਹੋ, ਇਸ ਤਰ੍ਹਾਂ ਬ੍ਰਹਮ ਗਿਆਨੀ ਬਣੀਦਾ ਹੈ। ਫਿਰ ਸਤਿਗੁਰੂ ਜੀ ਨੇ ਬਚਨ ਕੀਤਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟੀ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਤੁਸੀਂ ਸਭ ਝੂਠੇ ਬ੍ਰਹਮ ਗਿਆਨੀ ਬੈਠੇ ਹੋ। ਮਲੇਸ਼ ਖਾਲਸਾ ਕਹੇ, ਪਤਾ ਨਹੀਂ ਕੀ ਜਾਦੂ ਮੰਤਰ ਕੀਤਾ ਹੈ ਤੇ ਅਗਨੀ ਬੰਨ੍ਹ ਲਈ ਹੈ। ਸਤਿਗੁਰੂ ਜੀ ਤੇ ਭਰੋਸਾ ਰੱਖਣ ਵਾਲੇ ਕਹਿਣ ਕਿ ਪਰਮੇਸ਼ਰ ਨੇ ਆਪ ਕਲਾ ਧਾਰੀ ਹੈ। ਸਤਿਗੁਰੂ ਜੀ ਬੇਅੰਤ ਹਨ ਤੇ ਇਹਨਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਤਿਗੁਰੂ ਜੀ ਦੇ ਦਰਸ਼ਨ ਕਰਕੇ ਸਿੱਖ ਮੋਹਿਆ ਜਾਂਦਾ ਸੀ ਤੇ ਮਨ ਸ਼ਾਂਤ ਹੋ ਜਾਂਦਾ ਸੀ। ਸਿੱਖ ਕਹਿੰਦੇ, ਜੋ ਸਾਖੀਆਂ ਵਿੱਚ ਲਿਖਿਆ ਸੀ ਕਿ ਅਵਤਾਰ ਧਾਰਨਗੇ, ਸੋ ਅਵਤਾਰ ਧਾਰਿਆ ਹੈ। ਬਾਰ੍ਹਵੇਂ ਸੱਚੇ ਪਾਤਸ਼ਾਹ ਸਤਿਗੁਰੂ ਰਾਮ ਸਿੰਘ ਜੀ ਦਸਮ ਪਾਤਸ਼ਾਹ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਹਨ। ਇਹ ਸਾਖੀ ਸਤਿਗੁਰੂ ਬਿਲਾਸ ਗ੍ਰੰਥ ਵਿੱਚੋਂ ਪੇਜ ਇੱਕ ਸੌ ਤੇਈ ਤੋਂ ਲਈ ਗਈ ਹੈ। ਧੰਨ ਅਕਾਲ ਪੁਰਖ ਸਤਿਗੁਰੂ ਰਾਮ ਸਿੰਘ ਜੀ, ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।